ਦੋ ਤਿੰਨ ਨੌਜਵਾਨ ਸੀਗੇ, ਮੈਂ ਕਹਿੰਦਾ ਨਜ਼ਾਰਾ ਲਿਆਤਾ ਉਹਨਾਂ ਨੇ, ਉਹਦੇ ਗਲ ਪੈ ਗਏ, ਕਿਆ ਆ ਬੱਲੇ ਬੱਲੇ ਕਰਾਤੀ। ਐਨੇ ਇਹਨਾਂ ਨੇ ਕੈਪਸੂਲ ਫੜਾਤੇ, ਆਵੇ ਐਨੇ ਤਾਂ ਗੜੇ ਨਹੀਂ ਡਿੱਗਦੇ ਸਮਾਨ ਤੋਂ। ਪਹਿਲਾ ਨੰਬਰ ਤਾਂ ਕੀ ਜਿਹੜੇ ਪਿੰਡਾਂ ਦੇ ਲੀਡਰ ਹੁੰਦੇ ਉਹ ਮਰ ਗਏ ਆ? ਲੈ ਲੈ ਤੇ ਚੱਕੋ ਨਸ਼ਾ ਤਸਕਰਾਂ ਦਾ ਇੰਨਾ ਕਿਵੇਂ, ਮਤਲਬ ਜੋਸ਼ ਕਿਵੇਂ ਪੈਦਾ ਹੋ ਗਿਆ ਇਹਨਾਂ ਦਾ? ਤੁਸੀਂ ਉਹਨੂੰ ਪਹਿਲਾਂ ਸਮਝਾ ਦਿਓ, ਜੇਕਰ ਉਹ ਬਾਹਲੀ ਤਿੰਨ ਪੰਜ ਕਰਦਾ ਫਿਰ ਦੂਜੀ ਵਾਰੀ ਨੱਪ ਦਿਓ ਕਿੱਲੀ, ਉਹਨੂੰ ਫੜਾਓ ਥਾਣੇ। ਕੱਲ ਪਲਵਿੰਦਰ ਝੋਟੇ ਤੇ ਹਮਲਾ ਹੋ ਗਿਆ, ਨਾਲੇ ਤਾਂ ਉਹਦੇ ਨਾਲ ਹੱਥੋਂ ਪਾਈ ਹੋਏ, ਨਾਲੇ ਉਹਦੀ ਕੱਲ ਪੱਗ ਲਾਹਤੀ ਤੇ ਉਹਦੇ ਜਿਹੜਾ ਕਹਿ ਲਓ ਦੋ ਤਿੰਨ ਨੌਜਵਾਨ ਸੀਗੇ, ਮੈਂ ਕਹਿੰਦਾ ਨਜ਼ਾਰਾ ਲਿਆਤਾ ਉਹਨਾਂ ਨੇ, ਉਹਦੇ ਗਲ ਪੈ ਗਏ, ਕਿਆ ਆ ਬੱਲੇ ਬੱਲੇ ਕਰਾਤੀ ਆ, ਬੱਲੇ ਬੱਲੇ ਕਰਾਤੀ ਇਸ ਗੱਲ ਤੋਂ ਕਿ ਪਲਵਿੰਦਰ ਝੋਟੇ ਨੇ ਕੱਲ ਮਾੜਾ ਕੰਮ ਬਹੁਤ ਕੀਤਾ ਸੀਗਾ, ਉਹਨੇ ਬਹੁਤ ਲੋਕਾਂ ਦਾ ਨੁਕਸਾਨ ਕਰਤਾ ਸੀ ਕੱਲ। ਮੈਂ ਵਿਖਾਉਣਾ, ਇੱਕ ਪਲਵਿੰਦਰ ਝੋਟਾ ਸੀਗਾ, ਇੱਕ ਕੋਈ ਸ਼ੀਰਾ ਢਿੱਲੋਂ ਆ ਜਿਹੜਾ ਬੇਲੀ, ਉਹ ਇਹ ਇਹਨਾਂ ਨੇ ਪੇਜ ਤੇ ਸੀਗੇ। ਇਹਨਾਂ ਨੇ ਕੱਲ ਨਾ ਜਿਹੜਾ ਕਹਿ ਲਓ ਕੁਝ ਬੰਦਿਆਂ ਦਾ ਨੁਕਸਾਨ ਕਰਤਾ ਤੇ ਫਿਰ ਬਈ ਅਗਲਿਆਂ ਨੇ ਤਾਂ ਇਹੋ ਜਿਹਾ ਕੰਮ ਕਰਨਾ ਹੀ ਸੀ। ਆ ਚੈੱਕ ਕਰੋ ਨੁਕਸਾਨ ਕੀ ਆ, ਆਹ ਵੇਖੋ, ਆਹ ਵੇਖ, ਐਨੇ ਇਹਨਾਂ ਨੇ ਕੈਪਸੂਲ ਫੜਾਤੇ, ਆਵੇ ਐਨੇ ਤਾਂ ਗੜੇ ਨਹੀਂ ਡਿੱਗਦੇ ਸਮਾਨ ਤੋਂ ਜਿੰਨੇ ਇਹਨਾਂ ਨੇ। ਆਹ ਵੇਖੋ ਕਿੰਨਾ ਆਈ ਜਾਂਦੇ ਬੇਟਾ, ਆਹ ਵੇਖੋ ਯਾਰ, ਇਹ ਤੁਸੀਂ ਇੰਨਾ ਕਿਉਂ ਨੁਕਸਾਨ ਕਰਦੇ ਆ ਬਈ ਉਹਨਾਂ ਦਾ? ਕਮਾਲ ਹੋ ਗਈ ਤੁਹਾਡੀ। ਤੁਹਾਨੂੰ ਇਹ ਆ ਕਿਤੇ ਪੰਜਾਬ ਦੇ ਨੌਜਵਾਨ ਬਚ ਜਾਣਗੇ? ਨਹੀਂ ਬਚਣੇ, ਤੁਹਾਡੇ ਦੋ ਚਾਰਾਂ ਨਾਲ ਨਹੀਂ ਬਚਣੇ। ਪਰ ਜਿਹੜਾ ਉਪਰਾਲਾ ਤੁਸੀਂ ਕੀਤਾ, ਜੇਕਰ ਉਹ ਸਾਰਾ ਪੰਜਾਬ ਕਰ ਲੇ ਤੇ ਮੈਂ ਕਹਿੰਦਾ ਬੱਲੇ ਬੱਲੇ ਹੋ ਜੇ। ਜਿਹੜਾ ਕੱਲ ਪਲਵਿੰਦਰ ਝੋਟੇ ਹੋਰਾਂ ਤੇ ਹਮਲਾ ਹੋਇਆ ਤੇ ਨਾਲ ਇੱਕ ਨੌਜਵਾਨ ਜਿਹੜਾ ਸ਼ੀਰਾ ਢਿੱਲੋਂ, ਇਹ ਇਹਨਾਂ ਤੇ ਉਲਟਾ ਜਿਹੜੇ ਕੋਈ ਨਸ਼ਾ ਨੁਸ਼ਾ ਵੇਚਦੇ ਆ, ਉਲਟਾ ਉਹ ਇਹਨਾਂ ਨੂੰ ਕੁੱਟਣ ਲੱਗ ਗਏ, ਉਲਟਾ ਉਹਨਾਂ ਨੇ ਪੱਗਾਂ ਲਾਹੀਆਂ ਤੇ ਪੁਲਿਸ ਪਾਸੇ ਖੜੀ ਰਹੀ, ਬਾਅਦ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ। ਹੁਣ ਇਹ ਤੁਸੀਂ ਨੁਕਸਾਨ ਉਹਨਾਂ ਦਾ ਤਾਂ ਘੱਟ ਕੀਤਾ, ਪਰ ਜਿਹੜਾ ਲੋਕਾਂ ਦਾ ਫਾਇਦਾ ਕੀਤਾ ਉਹ ਜ਼ਿਆਦਾ ਕੀਤਾ। ਜਿਹੜੇ ਇਹ ਕੈਪਸੂਲ ਵੱਜਦੇ ਆ, ਪ੍ਰੈਗਾ ਪ੍ਰੂਗਾ ਜਿਹੜੇ ਸਿਗਨੇਚਰ ਦੇ ਵੱਜਦੇ ਆ, ਇਹ ਜਿਹੜੇ ਕੈਪਸੂਲ, ਇੱਥੋਂ ਨਸ਼ਾ ਸਟਾਰਟ ਹੋ ਜਾਂਦਾ। ਅੱਜ ਕੱਲ੍ਹ ਚਿੱਟਾ ਵੀ ਪੀਂਦੇ ਆ, ਨਾਲ ਇਹ ਵੀ ਖਾਂਦੇ ਆ। ਤੇ ਜਦੋਂ ਕੰਮ ਧੰਦੇ ਤੇ ਉਹਨਾਂ ਨੂੰ ਕੋਈ ਲੈ ਕੇ ਨਹੀਂ ਜਾਂਦਾ, ਫਿਰ ਉਹ ਚੋਰੀਆਂ ਕਰਦੇ ਆ। ਜਦੋਂ ਚੋਰੀਆਂ ਤੋਂ ਕੰਮ ਖਤਮ ਹੋ ਜਾਂਦਾ, ਫਿਰ ਉਹ ਲੈ ਕੇ ਆ 5-5, 4-400 ਰੁਪਏ ਦਾ ਕਾਪਾ ਜਿਹਾ, ਫਿਰ ਉਹ ਲੁੱਟਾਂ ਖੋਹਾਂ ਕਰਦੇ ਆ। ਇੱਥੇ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋ ਜਾਂਦੀਆਂ, ਕਿੰਨੇ ਕੁ ਰਾਤ ਨੂੰ ਕਤਲ ਹੋ ਜਾਂਦੇ ਆ, ਪਰ ਉਦੋਂ ਸਿਰਫ ਤੇ ਸਿਰਫ ਇੰਨੀ ਕੁ ਪਰਿਵਾਰ ਨੂੰ ਕਿਹਾ ਜਾਂਦਾ ਕਿ ਹਾਂਜੀ, ਅਸੀਂ ਜਿਹੜੀ ਕਹਿ ਲਓ ਇਨਵੈਸਟੀਗੇਸ਼ਨ ਕਰ ਰਹੇ ਆ, ਜਲਦ ਤੋਂ ਜਲਦ ਬੰਦੇ ਉਹ ਤੁਹਾਡੇ ਜਿਹੜੇ ਤੁਹਾਡੇ ਗੁਨਾਹਗਾਰ ਆ, ਉਹ ਤੁਹਾਨੂੰ ਮਿਲ ਜਾਣਗੇ।
ਹਾਂ, ਅੱਜ ਹਰ ਪੰਜਾਬ ਦਾ ਤੁਸੀਂ ਪਿੰਡ ਫਰੋਲੋ, ਜਿਹੜੇ ਛੋਟੇ-ਮੋਟੇ ਆਪਦੇ ਆਪ ਨੂੰ ਗੁੰਡੇ ਕਹਿਣ ਵਾਲੇ ਆ, ਉਹਨਾਂ ਕੋਲ ਕਾਪੇ ਤੇ ਉਹਨਾਂ ਕੋਲ ਪਿਸਟਲ ਸ਼ਰੇਆਮ ਮਿਲ ਜਾਣਗੇ। ਪਰ ਪੁਲਿਸ ਵਾਲਿਆਂ ਨੂੰ ਪਤਾ ਹੁੰਦਾ ਕਿ ਇਹਨਾਂ ਦਾ ਸੀਆਈਡੀ ਮਹਿਕਮਾ ਕੀ ਕਰਦਾ, ਕਿ ਉਹਨਾਂ ਨੂੰ ਪਤਾ ਨਹੀਂਗਾ? ਸਿਰਫ ਧਰਨਿਆਂ 'ਚ ਡਿਊਟੀ ਲੱਗਣ ਜੋਗਰੀ ਰਹਿ ਗਈ ਆ। ਉਹ ਭਰਾਵੋ, ਨਸ਼ੇ ਦੇ ਜਿਹੜੇ ਰੱਜੇ ਹੋਏ, ਜਿਨ੍ਹਾਂ ਨੂੰ ਜਦੋਂ ਨਸ਼ਾ ਨਹੀਂ ਮਿਲਦਾ ਤੇ ਰਾਤ ਨੂੰ ਉਹ ਡਾਕੇ ਮਾਰਦੇ ਆ। ਆ ਯਾਦ ਰੱਖ ਲਓ, ਕਈ ਚੋਰੀਆਂ ਵਧ ਗਈਆਂ। ਕਹਿੰਦੇ ਆ ਵੀ ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਚੋਰੀਆਂ ਵਧ ਗਈਆਂ। ਇਹ ਭਗਵੰਤ ਮਾਨ ਕਰਕੇ ਚੋਰੀਆਂ ਨਹੀਂ ਵਧੀਆਂ, ਇਹ ਨਸ਼ੇ ਕਰਕੇ ਚੋਰੀਆਂ ਵਧੀਆਂ। ਪਹਿਲਾਂ ਲੋਕ ਚੋਰੀ ਕਰਦੇ ਹੁੰਦੇ ਸੀ ਆਪਦਾ ਘਰ ਚਲਾਉਣ ਵਾਸਤੇ, ਆਪਦੀ ਰੋਟੀ ਪੂਰੀ ਕਰਨ ਵਾਸਤੇ, ਆਪਦੇ ਬੱਚਿਆਂ ਨੂੰ ਪਾਲਣ ਵਾਸਤੇ। ਪਰ ਅੱਜ ਕੱਲ੍ਹ ਲੋਕ ਜਿਹੜਾ ਨਸ਼ਾ, ਜਿਹੜਾ ਕਹਿ ਲਓ ਅੱਜ ਕੱਲ੍ਹ ਚੋਰੀ ਆ, ਉਹ ਚਿੱਟੇ ਕਰਕੇ ਕਰਦੇ ਆ, ਆਹ ਕੈਪਸੂਲਾਂ ਕਰਕੇ ਕਰਦੇ ਆ, ਤੇ ਆ 500-700 ਰੁਪਏ ਪਿੱਛੇ ਅਗਲੇ ਨੂੰ ਜ਼ਖਮੀ ਕਰਕੇ ਸਿੱਟ ਦਿੰਦੇ ਆ। ਉਹ ਤਿੰਨ ਚਾਰ ਧੀਆਂ ਦਾ ਪਿਓ ਹੁੰਦਾ, ਉਹ ਚਾਰ ਪੰਜ ਭੈਣਾਂ ਦਾ ਭਰਾ ਹੁੰਦਾ, ਜਿਹੜਾ ਕਹਿ ਲਓ ਉਹਦਾ ਜਿਹੜਾ ਪਰਿਵਾਰ ਉਹ ਸਾਰਾ ਉਹਦੇ ਤੇ ਚੱਲਦਾ। ਇਹ 500-400 ਰੁਪਏ ਪਿੱਛੇ ਉਹਨੂੰ ਜ਼ਖਮੀ ਕਰਕੇ 2-3 ਮਹੀਨੇ ਬੈੱਡ ਰੈਸਟ ਤੇ ਪਾ ਦਿੰਦੇ ਆ, ਉਹਨੂੰ ਮੰਜੇ ਤੇ ਪਾ ਦਿੰਦੇ ਆ, ਪਰ ਉਦੋਂ ਕੋਈ ਕਾਰਵਾਈ ਨਹੀਂ। ਹੁਣ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਸ਼ਰੇਆਮ ਆ ਮੈਂ ਵਿਖਾ ਦੇਵਾਂ, ਤੁਸੀਂ ਕਹੋਗੇ ਯਾਰ ਵਿਖਾਇਆ ਤਾਂ ਹੈ ਨਹੀਂ ਇਹਨੇ ਕੁਛ, ਉਹ ਵੇਲੀ ਐਵੇਂ ਕਹੀ ਜਾਂਦਾ। ਇਹ ਆ ਵੇਖੋ, ਇਹ ਆ ਪਲਵਿੰਦਰ ਝੋਟਾ ਆ, ਮੈਂ ਮਾਫੀ ਚਾਹੁੰਦਾ, ਹੁਣ ਵਿੱਚ ਗਾਲਾਂ ਤਾਂ ਆਉਣਗੀਆਂ। ਆਵੇ ਇਹ ਆ ਪੈ ਗਏ, ਹੁਣ ਪੁਲਿਸ ਆਊਗੀ, ਖੜੀ ਕੋਲ ਹੀ ਹੋਣੀ ਆ। ਇਹ ਆ ਲੈ, ਇਹ ਇੰਨਾ ਮਤਲਬ ਨਸ਼ਾ ਤਸਕਰ ਆ ਲੈ, ਲੈ ਲੈ ਦੇ ਚੱਕੋ, ਨਸ਼ਾ ਤਸਕਰਾਂ ਦਾ ਇੰਨਾ ਕਿਵੇਂ ਮਤਲਬ ਜੋਸ਼ ਕਿਵੇਂ ਪੈਦਾ ਹੋ ਗਿਆ ਇਹਨਾਂ ਦਾ? ਕੋਈ ਨਾ ਕੋਈ ਤਾਂ ਪਿੱਛੇ ਹੈ। ਫਿਰ ਪਲਵਿੰਦਰ ਝੋਟੇ ਦੀ ਪੱਗ ਲੱਥੀ, ਫਿਰ ਇਹ ਚੱਕ ਕੇ ਪੱਗ ਸਿਰ ਤੇ ਰੱਖੀ ਦੁਬਾਰ ਤੋਂ। ਇਹ ਮਤਲਬ ਇੰਨਾ ਇਹਨਾਂ ਦੇ ਕੋਲ ਕਿੱਥੋਂ, ਜਿਹੜਾ ਹੌਸਲਾ ਕਿੱਥੋਂ ਆ ਗਿਆ? ਹੁਣ ਭਗਵੰਤ ਮਾਨ ਇਹ ਕਿਵੇਂ ਕਹਿ ਸਕਦਾ ਕਿ ਸਾਡਾ ਜਿਹੜਾ ਪੰਜਾਬ ਉਹ ਨਸ਼ਾ ਮੁਕਤ ਆ? ਜਾਂ ਤਾਂ ਅਸੀਂ ਅੰਨ੍ਹੇ ਆ, ਜਾਂ ਭਾਈ ਸਾਡੀ ਸਰਕਾਰ ਅੰਨ੍ਹੀ ਆ। ਜਾਂ ਤਾਂ ਸਾਨੂੰ ਵੀ ਬੇਸ਼ਰਮੀ ਵਾਲੀਆਂ ਗੋਲੀਆਂ ਦਿਓ ਜਿਹੜੀਆਂ ਸਰਕਾਰ ਨੇ ਖਾਧੀਆਂ, ਜਾਂ ਫਿਰ ਆਪ ਜ਼ਮੀਰ ਜਗਾ ਲਓ। ਇਹ ਦੋਨਾਂ ਕੰਮਾਂ 'ਚ ਕੋਈ ਕੰਮ ਕਰ ਲਓ। ਜਾਂ ਤਾਂ ਸਾਨੂੰ ਬੇਸ਼ਰਮੀ ਦੀਆਂ ਗੋਲੀਆਂ ਦਿਓ ਔਰ ਜਾਂ ਫਿਰ ਆਪਦੀ ਜ਼ਮੀਰ ਜਗਾਓ। ਅੱਜ ਬੀਬੀ ਅਨਮੋਲ ਗਗਨ ਮਾਨ ਜੀ, ਤੁਸੀਂ ਜਾਗਦੇ ਕਿਉਂ ਨਹੀਂ? ਤੁਹਾਡੀ ਜ਼ਮੀਰ ਮਰ ਗਈ ਆ ਹੁਣ? ਹੁਣ ਉੱਠਦੇ ਨਹੀਂ ਗੇ ਕਿ ਬਸ ਉਹ ਸਰਕਾਰ ਆ ਗਈ ਆ ਹੁਣ ਤੇ ਆ 5 ਸਾਲਾਂ ਬਾਅਦ ਆ ਨੋਟ ਕਰੋ ਪੰਜਾਬ ਦੇ ਲੋਕੋ, ਆ ਜਦੋਂ ਮਈ ਦੇ ਵਿੱਚ ਜਿਵੇਂ ਕਹਿ ਲਓ ਜਦੋਂ ਐਮਪੀ ਦੀ ਚੋਣ ਹੋਣੀ ਆ, ਇਹ ਸਾਰੇ ਦੇ ਸਾਰੇ ਤੁਹਾਡੀਆਂ ਗਲੀਆਂ 'ਚ ਰੁਲਦੇ, ਜਿਵੇਂ ਰੁਲਦਾ ਨਹੀਂ ਫਿਰਦਾ ਹੁੰਦਾ, ਜਿਵੇਂ ਉਹ ਘਾਹ ਫੂਸ ਰੁਲਦਾ ਫਿਰਦਾ ਹੁੰਦਾ ਵਾਹਣਾਂ ਦੇ ਵਿੱਚ, ਉਵੇਂ ਰੁਲਦੇ ਫਿਰਨਗੇ। ਇਹ ਯਾਦ ਰੱਖੋ, ਹੁਣ ਸਵਾਲ ਰੱਖੋ ਇਹਨਾਂ ਅੱਗੇ। ਪਰ ਹੁਣ ਮੈਂ ਇੱਥੇ ਪਲਵਿੰਦਰ ਝੋਟੇ ਨੂੰ ਵੀ ਕਹਿਣਾ ਚਾਹੂੰਗਾ ਕਿ ਜਦੋਂ ਲੋਕਾਂ ਨੂੰ ਪਤਾ, ਲੋਕ ਮੂੰਹ ਚੱਕ ਕੇ ਇਹੀ ਕਹਿਣ ਜੋਗਰੇ ਆ ਕਿ ਨਸ਼ਾ ਨਹੀਂ ਬੰਦ ਹੁੰਦਾ, ਨਸ਼ਾ ਨਹੀਂ ਬੰਦ ਹੁੰਦਾ, ਸਰਕਾਰ ਕੀ ਕਰਦੀ ਆ, ਪੁਲਿਸ ਕੀ ਕਰਦੀ ਆ, ਤੁਸੀਂ ਕੀ ਕਰਦੇ ਆ? ਜਦੋਂ ਕੋਈ ਚਿੱਟੇ ਦੇ ਨਾਲ ਨੌਜਵਾਨ ਮਰਦਾ ਤੇ ਉਹਦੇ ਸੱਥਰ ਤੇ ਜਾ ਕੇ 300 ਬੰਦਾ ਬਹਿ ਜਾਂਦਾ। 300 ਬੰਦੇ ਦੇ ਮੂੰਹ 'ਚ ਇੱਕੋ ਹੀ ਗੱਲ ਨਿਕਲਦੀ ਆ ਕਿ ਯਾਰ ਚਿੱਟੇ ਨੇ ਪੰਜਾਬ ਤਬਾਹ ਕਰਤਾ, ਚਿੱਟੇ ਨੇ ਤਬਾਹ ਕਰਤਾ। ਗੱਲਾਂ ਅਸੀਂ ਗੁਰੂਆਂ ਦੀਆਂ ਕਰਦੇ ਆ, ਆਪਾਂ ਤੇ ਇਹ ਵੀ ਸੁਣਦੇ ਆ ਕਿ ਗੁਰੂ ਸਾਹਿਬ ਨੇ ਇਹ ਕਿਹਾ ਸੀ, ਜੇਕਰ ਜ਼ੁਲਮ ਕਰਨਾ ਪਾਪ ਆ ਤੇ ਜ਼ੁਲਮ ਸਹਿਣਾ ਵੀ ਪਾਪ ਆ। ਫਿਰ ਤੁਸੀਂ ਸਾਰੇ ਦੇ ਸਾਰੇ ਬੇਗੁਰੂ, ਮਤਲਬ ਜਿਵੇਂ ਕਹ ਲਓ ਨਾ, ਨੁੱਗਰੇ ਹੋਏ ਫਿਰਦੇ ਆ, ਗੁਰੂਆਂ ਤੋਂ ਪਾਸੇ ਚੱਲੀ ਜਾਂਦੇ ਆ। ਇੱਕ ਪਾਸੇ ਤਾਂ ਆਪਦੇ ਆਪ ਨੂੰ ਗੁਰੂਆਂ ਦੀ ਔਲਾਦ ਕਹਿਣ ਵਾਲੇ ਆ ਆਪਾਂ, ਇੱਕ ਪਾਸੇ ਆਪਾਂ ਡਰਦੇ ਫਿਰਦੇ ਆ। ਜਿਹੜੇ ਪਿੰਡਾਂ ਦੇ ਵਿੱਚ ਨਸ਼ਾ ਤਸਕਰ ਆ, ਇਹਨਾਂ ਨੂੰ ਕਿਉਂ ਨਹੀਂ ਜਾ ਕੇ ਰੋਕਦੇ? 300 ਬੰਦਾ ਉੱਥੇ ਇਕੱਠਾ ਹੋ ਜਾਂਦਾ, 30 ਬੰਦੇ ਜਾ ਕੇ ਉੱਥੇ ਇਕੱਠੇ ਹੋ ਕੇ ਉਹਨੂੰ ਇਹ ਨਹੀਂ ਕਹਿੰਦੇ ਵੀ ਸਾਡਾ ਪਿੰਡ 'ਚ ਗੰਦ ਨਾ ਪਾ। ਜਾਂ ਨਾ ਹੀ ਇਹ ਕਹਿੰਦੇ ਆ, ਜਿਨ੍ਹਾਂ ਦੇ ਧੀ ਪੁੱਤ ਪੀਂਦੇ ਆ, ਉਹ ਵੀ ਨਾਲ ਉਹਨਾਂ ਦਾ ਪੁੱਤ ਤਾਂ ਪੀ ਪੀ ਮਰੀ ਜਾਂਦਾ, ਉਹ ਪਹਿਲਾਂ ਹੀ ਮਰ ਜਾਂਦੇ ਆ। ਕੀ ਗੱਲ, ਉਹਦੀ ਮਾਂ, ਉਹਦਾ ਪਿਓ, ਨਾਲ ਉਹਦੇ ਚਾਚੇ ਤਾਏ ਜਾ ਕੇ ਉੱਥੇ ਰਪਟ ਨਹੀਂ ਦੇ ਸਕਦੇ? ਭਾਵੇਂ ਪੁਲਿਸ ਵਾਲਿਆਂ ਨੂੰ ਪਤਾ ਕਿ ਫਲਾਨਾ ਚਿੱਟਾ ਵੇਚਦਾ, ਫਲਾਨਾ ਗੋਲੀਆਂ ਵੇਚਦਾ, ਫਲਾਨੇ ਕੋਲ ਆਹ ਕੁਛ ਆ, ਫਲਾਨਾ ਕੈਪਸੂਲ ਵੇਚਦਾ, ਉਹਨਾਂ ਨੂੰ ਰਪਟ ਲਿਖਾ ਕੇ ਤੁਸੀਂ ਲਿਆਓ ਪੱਤਰਕਾਰ ਚਾਰ, ਦੱਸੋ ਵੀ ਆਹ ਭਾਈ ASI ਕੋਲ ਸਾਡੇ ਇੰਨਾ ਚਿਰ ਹੋ ਗਿਆ ਐਪਲੀਕੇਸ਼ਨ ਲਾਈ ਨੂੰ। ਜਿਵੇਂ ਮੈਂ ਦੱਸ ਦਿੰਨਾ ਹੁੰਨਾ ਕਿ 2 ਨਵੰਬਰ ਦੀ ਐਪਲੀਕੇਸ਼ਨ ਮੈਂ ਲਿਖ ਕੇ ਆਇਆ ਸੀ ਅਰਨੀ ਵਾਲਾ ਸ਼ੇਖ ਸੁਭਾਨ ਥਾਣੇ ਦੇ ਵਿੱਚ, ਕੁਛ ਨਹੀਂ ਹੋਇਆ ਉੱਥੇ। ਇਸ ਕਰਕੇ ਭਾਈ ਸਾਹਿਬ, ਇਹ ਜਿਹੜਾ ਕਹਿ ਲਓ ਨਸ਼ੇ ਦੇ ਨਾਲ ਪੰਜਾਬ ਤਬਾਹ ਨਹੀਂ ਹੋ, ਮਤਲਬ ਹੋ ਨਹੀਂ ਰਿਹਾ, ਹੋ ਗਿਆ। ਜਿਹੜਾ ਕਹਿ ਲਓ ਬੇੜਾ ਗਰਕ ਹੋ ਗਿਆ। ਪਹਿਲਾਂ ਚਾਰਾਂ ਜਾਂ ਪੰਜਾਂ ਪਿੰਡਾਂ ਦੇ ਵਿੱਚ ਕੋਈ ਇੱਕ ਬੰਦਾ ਵੇਚਦਾ ਹੁੰਦਾ ਸੀ, ਅੱਜ ਇੱਕ ਪਿੰਡ ਦੇ ਵਿੱਚ 30 ਤੋਂ 40 ਬੰਦੇ ਵੇਚ ਰਹੇ ਆ। ਦੱਸੋ ਇਹ ਘਾਣ ਨਹੀਂ ਹੋਇਆ ਤੇ ਕੀ ਹੋ ਗਿਆ? ਪਹਿਲਾਂ ਤਾਂ ਚਾਰਾਂ ਪੰਜਾਂ ਪਿੰਡਾਂ 'ਚ ਇੱਕ ਹੁੰਦਾ ਸੀ ਤੇ ਉਹਦੀ ਵੀ ਤੌਬਾ ਤੌਬਾ ਹੁੰਦੀ ਸੀ, ਲੋਕ ਐਂ ਐਂ ਕਰਦੇ ਸੀ। ਤੇ ਅੱਜ ਇੱਕ ਪਿੰਡ ਦੇ ਵਿੱਚ 5-5, 10-10, 20-20, 30-30 ਬੰਦੇ ਵੇਚੀ ਜਾਂਦੇ ਆ। ਜੇਕਰ ਗੱਲ ਪੰਜਾਬ ਦੇ ਲੋਕੋ ਝੂਠ ਆ, ਤੁਸੀਂ ਦੱਸ ਦਿਓ। ਹੁਣ ਲੋਕ ਕਹਿਣਗੇ ਯਾਰ ਭਾਸ਼ਣ ਹੀ ਭਗਵੰਤ ਮਾਨ ਦੇ ਦਿੰਦਾ, ਜਿਵੇਂ ਗੋਭੀ ਦਾ ਫੁੱਲ ਛਿੱਲੀ ਜਾਗੇ, ਬੰਦ ਗੋਭੀ, ਉਹਦੇ ਵਿੱਚੋਂ ਨਿਕਲਦਾ ਤਾਂ ਕੁਛ ਨਹੀਂ, ਉਵੇਂ ਉਹਦੀਆਂ ਗੱਲਾਂ ਚੋਂ ਕੁਛ ਨਹੀਂ ਨਿਕਲਦਾ। ਤੇ ਹੱਲ ਭਾਈ ਸਾਹਿਬ ਮੈਂ ਦੱਸਦਾ, 30 ਤੋਂ 40 ਜਿਹੜੇ ਬੰਦੇ ਆ, ਪਹਿਲਾ ਨੰਬਰ ਤਾਂ ਕੀ ਜਿਹੜੇ ਪਿੰਡਾਂ ਦੇ ਲੀਡਰ ਹੁੰਦੇ ਉਹ ਮਰ ਗਏ ਆ? ਜਿਹੜੇ ਚਾਹੇ ਕਿਸੇ ਪਾਰਟੀ ਦੇ ਲੀਡਰ ਆ, ਉਹ ਮਰ ਗਏ? ਉਹ ਪਿੰਡਾਂ ਦੇ ਵਿੱਚ ਵੋਟਾਂ ਪਵਾਉਣ ਵਾਸਤੇ, ਲੋਕਾਂ ਦੇ ਘਰਾਂ 'ਚ ਬੋਤਲਾਂ ਫੜਾਉਣ ਵਾਸਤੇ ਤਾਂ ਉਹ ਜਿਉਂਦੇ ਹੁੰਦੇ ਆ। ਕੀ ਇਹ ਚਿੱਟਾ ਬੰਦ ਨਹੀਂ ਕਰਾ ਸਕਦੇ? ਉਹ ਮਰ ਜਾਂਦੇ ਆ ਉਹ? ਜਦੋਂ ਕੋਈ MLA ਆਉਂਦਾ ਪਿੰਡ ਦੇ ਵਿੱਚ, ਉਦੋਂ 20 ਤੋਂ 30 ਉਸੇ ਦੇ ਲੀਡਰ ਬਣ ਜਾਂਦੇ ਆ, ਉਦੋਂ ਤਾਂ ਹਾਰ ਪਾਉਣ ਵਾਸਤੇ ਜਿਉਂ ਪੈਂਦੇ ਆ। ਕੀ ਉਸ ਤੋਂ ਬਾਅਦ ਮਰ ਜਾਂਦੇ ਹੋ ਜਦੋਂ ਇਹੋ ਜਿਹੇ ਪਿੰਡਾਂ ਦੇ ਵਿੱਚ ਕੰਮ ਹੁੰਦੇ ਆ? ਇਸ ਕਰਕੇ ਭਾਈ ਸਾਹਿਬ ਪਹਿਲਾ ਡਿਊਟੀ ਉਹਨਾਂ ਦੀ ਬਣਦੀ ਆ।
ਫਿਰ ਪੰਚਾਇਤ ਦੀ ਬਣਦੀ ਆ, ਪਰ ਉਦੋਂ ਵੱਧ ਤੋਂ ਜਿਹੜੀ ਕਹਿ ਲਓ ਡਿਊਟੀ ਬਣਦੀ ਆ ਪਿੰਡ ਦੇ ਲੋਕਾਂ ਦੀ, ਪਿੰਡ ਦੀਆਂ ਪੰਚਾਇਤਾਂ ਦੀ ਜਿਵੇਂ ਕਹਿ ਲਓ। ਔਰ ਪਿੰਡ ਦੀਆਂ ਜੇ ਪੰਚਾਇਤਾਂ ਹੀ ਚਾਹਣ ਤਾਂ ਮੈਂ ਗਾਰੰਟੀ ਦੇ ਨਾਲ ਕਹਿਣਾ, ਆਥਣ ਨੂੰ ਖਾਤਮਾ ਹੁੰਦਾ ਚਿੱਟੇ ਦਾ, ਆਥਣ ਨੂੰ, ਕੋਈ ਬਹੁਤਾ ਸਮਾਂ ਨਹੀਂ ਪੈਣਾ। ਇਹ ਆਪਾਂ ਕਹਿੰਦੇ ਬਸ ਵੀ ਉਹ ਬਸ ਉਹੀ ਗੱਲ ਆ ਨਾ, ਉਦੋਂ ਬੰਦੂਕ ਬੜੀ ਲੰਮੀ ਲੰਮੀਆਂ ਹੁੰਦੀਆਂ ਸੀਗੀਆਂ ਤੇ ਅਸੀਂ ਜਾ ਕੇ ਬੰਦੂਕਾਂ ਵੇਖੀਆਂ ਉੱਥੇ, ਕਹਿੰਦੇ ਆ ਬੜੀਆਂ ਲੰਮੀਆਂ ਬੰਦੂਕਾਂ ਆ, amritsar ਦੇਖੀਆਂ ਸੀਗੀਆਂ ਦਰਬਾਰ ਸਾਹਿਬ ਜਾ ਕੇ। ਮੈਂ ਆਪਦੇ ਨਾਲ ਦੇ ਸੱਜਣਾਂ ਨੂੰ ਕਿਹਾ, ਮੈਂ ਕਿਹਾ ਉਹ ਬੰਦੂਕਾਂ ਜਿਹੜੀਆਂ ਕਿਸੇ ਦੇ ਮੋਢਿਆਂ ਤੇ ਰੱਖ ਕੇ ਚਲਾ, ਉਹ ਵਾਕਈ ਮੈਂ ਵੇਖਿਆ ਸੀ ਅੰਗਰੇਜ਼ਾਂ ਦੇ ਵੇਲੇ, ਉਹ ਇੱਕ ਕਲਿੱਪ ਜਿਹੀ ਆਈ ਸੀ, ਉਹ ਮਜ਼ਾਕ ਮੰਨ ਗਏ ਸੀ, ਉਹ ਐ ਫੜਦੇ ਸੀ ਇੱਕ ਜਣਾ। ਇਹ ਤੁਸੀਂ ਉਹ ਬੰਦੂਕਾਂ ਰੱਖੀ ਬੈਠੇ ਆ ਕਿ ਚਿੱਟਾ ਬੰਦ ਵੀ ਹੋਵੇ, ਸਾਡੇ ਘਰ ਦਾ ਕੋਈ ਜੀਅ ਵੀ ਨਾ ਪੀਵੇ, ਪਰ ਬੰਦ ਕਰਾਵੇ ਕੋਈ ਹੋਰ, ਪਰਚੇ ਕੋਈ ਹੋਰ ਝੱਲੇ। ਹੁਣ ਪਿੰਡਾਂ ਦੇ ਲੋਕ ਇਕੱਠੇ ਹੋ ਜਾਓ, 30 ਤੋਂ 40 ਜਣੇ ਇਕੱਠੇ ਹੋ ਜਾਓ, ਤੁਹਾਨੂੰ ਆਪਦਾ ਛਿੱਤਰ ਕਾਇਮ ਕਰਨਾ ਪੈਣਾ। ਉਹ ਬੰਦੇ ਨੂੰ ਫੜੋ ਪਹਿਲਾਂ, ਛਿੱਤਰ ਨਾ ਮਾਰੋ, ਕਿਉਂਕਿ ਉਹ ਬੰਦਾ ਬੇਰੁਜ਼ਗਾਰ ਆ। ਜਦੋਂ ਉਹਨੂੰ ਸਰਕਾਰ ਨੇ ਨੌਕਰੀ ਨਹੀਂ ਦਿੱਤੀ, ਭੁੱਖਾ ਮਰਦਾ, ਉਹ ਕੀ ਕਰੂਗਾ? ਸਰਕਾਰ ਬੜੀ ਬਿਜ਼ਨਸਮੈਨੀ ਪਲਾਨ ਆ, ਬੜੀਆਂ ਏਜੰਸੀਆਂ, ਬੜਾ ਦਿਮਾਗ ਬੜਾ ਤਗੜਾ ਉਹਨਾਂ ਦਾ। ਉਹਨਾਂ ਨੇ ਬੇਰੁਜ਼ਗਾਰੀ ਦੇਤੀ ਆ ਕਿ ਆਪੇ ਬੰਦਾ ਕੋਈ ਮਰਦਾ ਅੱਖ ਚੱਬੂਗਾ ਹੀ। ਤੁਸੀਂ ਉਹਨੂੰ ਪਹਿਲਾਂ ਸਮਝਾ ਦਿਓ, ਜੇਕਰ ਉਹ ਬਾਹਲੀ ਤਿੰਨ ਪੰਜ ਕਰਦਾ, ਫਿਰ ਦੂਜੀ ਵਾਰੀ ਨੱਪ ਦਿਓ ਕਿੱਲੀ, ਉਹਨੂੰ ਫੜਾਓ ਥਾਣੇ, ਤੇ ਨਾਲ ਹੀ ਥਾਣੇ ਦੇ ਜਿਹੜਾ SHO incharge ਹੋਊਗਾ, ਉਹਨੂੰ ਇਹ ਕਹਿ ਦੇਣਾ ਕਿ ਜਿਹੜਾ ਬੰਦਿਆਂ ਨੂੰ ਛੁਡਾਉਣ ਆਊਗਾ, ਅਸੀਂ ਉਹਦੇ ਵੀ ਜੁੱਤੀ ਵਾਹਾਂਗੇ। ਯਾਦ ਰੱਖ ਲਓ ਕਿ SHO Sahib ji, ਕਿ ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਇਸ ਟਾਈਮ ਜਿਹੜਾ ਸਾਡਾ ਥਾਣਾ ਲੱਗਦਾ ਤੇ ਇਸ ਥਾਣੇ ਨੂੰ ਪਿੰਡ ਲੱਗਦੇ ਆ, ਉਹਦੇ ਮਾਲਕ ਤੁਸੀਂ ਆ, ਤੇ ਉਸ ਪਿੰਡਾਂ ਦੇ ਤੁਸੀਂ ਜਿਹੜਾ ਰੋਲ ਆ ਤੁਹਾਡਾ ਪਿਓਵਾਂ ਤਰ੍ਹਾਂ ਰੋਲ ਨਿਭਾਓ ਤੇ ਪਿੰਡਾਂ ਦੇ ਵਿੱਚ ਚਿੱਟਾ ਨਹੀਂ ਵਿਕਣਾ ਚਾਹੀਦਾ। ਸਾਡੇ ਪਿੰਡ ਦੇ ਵਿੱਚੋਂ ਅੱਜ ਅਸੀਂ ਇਹ ਬੰਦਾ ਤਾਂ ਲੈ ਆਂਦਾ, ਉਦੋਂ ਤਾਂ ਉਹ ਲੀਡਰ ਨੂੰ ਨਹੀਂ ਦਿਸਿਆ ਜਿਹੜਾ ਅੱਜ ਉਸ ਵਿਅਕਤੀ ਨੂੰ ਵਾਪਸ ਲੈਣ ਆ ਗਿਆ। ਪਰ ਉਹ ਬੰਦਾ ਉਹਨੂੰ ਕਹਵੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਲੀਡਰ ਆ, ਉਹਨੂੰ ਇਹ ਕਹਿ ਦੋ ਜੇ ਕਿ ਪਿੰਡ ਵਾਲੇ ਕਹਿ ਕੇ ਗਏ ਆ ਕਿ ਜੇ ਕੋਈ ਛੁਡਾਉਣ ਆਇਆ, ਅਸੀਂ ਇਹਦਾ ਵੀ ਵਿੱਚ ਹਿੱਸਾ ਮੰਨਾਂਗੇ। ਇਹ ਚੀਜ਼ ਨੋਟ ਕਰੋ। ਤੇ ਮੇਰੀ ਹੁਣ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ, ਚਿੱਟਾ ਬੰਦ ਤੁਸੀਂ ਕਰਾ ਸਕਦੇ ਆ ਪਿੰਡਾਂ ਦੇ ਵਿੱਚੋਂ, ਹੋਰ ਨਾ ਤੁਹਾਡੀ ਸਰਕਾਰ ਨੇ ਬਾਂਹ ਫੜਨੀ ਆ। ਜੇਕਰ ਸਰਕਾਰ ਨੇ ਕਰਾਉਣਾ ਹੁੰਦਾ ਬੰਦ ਤਾਂ ਕਦੇ ਵਿਕਣਾ ਹੀ ਨਹੀਂ ਸੀ। ਜੇਕਰ ਥਾਣਿਆਂ ਨੇ ਬੰਦ ਕਰਾਉਣਾ ਹੁੰਦਾ ਤੇ ਕਦੇ ਇੰਨਾ ਜਿਹੜਾ ਨਸ਼ੇ ਤਸਕਰਾਂ ਦਾ ਇੰਨਾ ਹੌਸਲਾ ਨਹੀਂ ਪੈਣਾ ਸੀ ਕਿ ਇੱਕ ਜਿਹੜਾ ਨਸ਼ੇ ਤੋਂ ਰੋਕਦਾ ਹੋਵੇ ਉਹਦੀਆਂ ਹੀ ਪੱਗਾਂ ਲਾਹ ਦੇਣ। ਇਸ ਕਰਕੇ ਭਾਈ ਸਾਹਿਬ, ਇਹ ਹੁਣ ਮਰਦਿਆਂ ਨੂੰ ਅੱਕ ਤੁਹਾਨੂੰ ਚੱਬਣਾ ਪੈਣਾ ਤੇ ਥੋੜ੍ਹੇ ਜਿਹੇ ਕਾਇਮ ਹੋ ਜਾਓ, ਨਹੀਂ ਤਾਂ ਫਿਰ ਕੁਛ ਨਹੀਂ ਹੋ ਸਕਦਾ। ਪਲਵਿੰਦਰ ਝੋਟੇ ਵਰਗੇ ਕਿੰਨੇ ਕੁ ਪੈਦਾ ਹੋਣਗੇ? ਨਾਲੇ ਮੈਨੂੰ ਤੁਸੀਂ ਇਹ ਦੱਸ ਦਿਓ ਵੀ ਅੱਗੇ ਸਾਡੇ ਸ਼ਹੀਦ ਊਧਮ ਸਿੰਘ ਜੀ ਵਰਗੇ ਕਿੰਨੇ ਕੁ ਪੈਦਾ ਹੋ ਗਏ ਆ?
ਕਿੰਨੇ ਕੁ ਉਹਨਾਂ ਨੇ ਦੇਸ਼ ਨੂੰ ਆਪਦੇ ਮੋਢਿਆਂ ਤੇ ਚੱਕ ਲਿਆ। ਹਾਂ, ਉਹਨਾਂ ਦਾ ਨਾਮ ਨੂੰ ਲੈ ਕੇ ਕੋਈ ਭਗਵੰਤ ਮਾਨ ਵਰਗੇ ਉਹ ਦੋ ਡੰਗ ਦੀਆਂ ਰੋਟੀਆਂ ਬਣਾਉਂਦੇ ਫਿਰਦੇ ਆ, ਉਹ ਗੱਲ ਵੱਖਰੀ ਆ। ਪਰ ਇਹ ਗੱਲ ਨੋਟ ਕਰ ਲਓ ਕਿ ਤੁਸੀਂ ਆਪਦੇ ਪਿੰਡਾਂ ਨੂੰ ਬਚਾ ਸਕਦੇ ਆ। ਹੁਣ ਤੁਹਾਨੂੰ ਕੋਈ ਬਚਾਉਣ ਵਾਲਾ ਨਹੀਂ ਆਊਗਾ। ਹਲੇ ਵੀ ਮੌਕਾ ਯਾਦ ਰੱਖ ਲਓ, ਹਲੇ ਵੀ ਮੌਕਾ। ਇੱਕ ਤਾਂ ਹੁੰਦੀ ਪੂਛ, ਹੁਣ ਤਾਂ ਪੂਛ ਦਾ ਜਿਹੜਾ ਹੁੰਦਾ ਨਾ ਮਾੜਾ ਮੋਟਾ ਗੁਲੱਛਾ ਜਾਂ ਜਿੰਨਾ ਕੁ ਤੁਸੀਂ ਫੜੇ ਬੈਠੇ ਆ, ਸਿਰਫ ਇੰਨਾ ਕੁ ਆ। ਜੇ ਤੁਹਾਡੇ ਹੱਥੋਂ ਇਹ ਵੀ ਲੰਘ ਗਿਆ ਨਾ, ਤਾਂ ਫਿਰ ਇਹ ਯਾਦ ਰੱਖ ਲਓ ਜੇ, ਉਹ ਦਿਨ ਦੂਰ ਨਹੀਂ ਗੇ ਕਿ ਜਿਸ ਦਿਨ ਇੱਕ ਪਿੰਡ ਦੇ ਵਿੱਚ ਸਿਵਿਆਂ ਵੀ, ਜਿਹੜੀਆਂ ਸਿਵਿਆਂ ਦੀਆਂ ਭੱਠੀਆਂ, ਉਹ ਵੀ ਘੱਟ ਰਹਿ ਜਾਇਆ ਕਰਨਗੀਆਂ ਤੇ ਸਿਵਿਆਂ ਦੇ ਵਿੱਚ ਨੌਜਵਾਨਾਂ ਦਾ ਜਿਹੜੇ ਚਿੱਟੇ ਦੇ ਨਾਲ ਮਰਨਗੇ, ਸਸਕਾਰ ਕਰਨ ਨੂੰ ਜਗ੍ਹਾ ਨਹੀਂ ਥਿਆਉਣੀ। ਇਹ ਗੱਲ ਨੋਟ ਰੱਖੋ ਜੇ।